ਇਸ ਕਹਾਣੀ ਦਾ ਨਾਮ ਹੈ ਅਟਲਪੰਥ ਸਿੰਘ ਦਾ ਜੰਗਲ ਦਾ ਸਫਰ। ਇੱਕ ਸੁਹਾਵਣੀ ਸਵੇਰ ਨੂੰ ਪੰਜ ਸਾਲਾਂ ਦਾ ਛੋਟਾ ਜਿਹਾ ਪੰਜਾਬੀ ਸਿੱਖ ਸਰਦਾਰ ਮੁੰਡਾ ਅਟਲਪੰਥ ਸਿੰਘ ਆਪਣੇ ਘਰ ਦੇ ਵਿਹੜੇ ਵਿੱਚ ਖੇਡ ਰਿਹਾ ਸੀ, ਜਦੋਂ ਉਸ ਦੇ ਸਾਹਮਣੇ ਅਚਾਨਕ ਇੱਕ ਰੌਸ਼ਨੀ ਵਾਲਾ ਰਾਹ ਦਿਖਾਈ ਦਿੱਤਾ। ਚਮਕਦਾਰ ਪਗਡੰਡੀ ਜੰਗਲ ਵੱਲ ਜਾਂਦੀ ਸੀ। ਤੇ ਫਿਰ ਕੀ, ਅਟਲਪੰਥ ਸਿੰਘ ਦੀਆਂ ਅੱਖਾਂ ਜਗਿਆਸਾ ਨਾਲ ਚਮਕਣ ਲੱਗੀਆਂ। ਉਹ ਹੌਲੀ-ਹੌਲੀ ਰੌਸ਼ਨੀ ਦੀ ਪਗਡੰਡੀ ਵੱਲ ਨੂੰ ਤੁਰ ਪਿਆ। ਹਰੇ-ਹਰੇ ਦਰੱਖਤਾਂ ਦੇ ਪੱਤਿਆਂ ਹੇਠਲਾ ਰਾਹ ਤੇ ਉਸ ਦੇ ਛੋਟੇ-ਛੋਟੇ ਪੈਰਾਂ ਦੀ ਖੜਖੜਾਹਟ ਜਦੋਂ ਤਿਤਲੀਆਂ ਨੂੰ ਸੁਣਾਈ ਦਿੱਤੀ ਤੇ ਉਹਨਾਂ ਨੇ ਉਸ ਦੇ ਆਲੇ-ਦੁਆਲੇ ਝੁਰਮਟ ਪਾ ਲਿਆ ਤੇ ਜੰਗਲ ਜਿਵੇਂ ਕੋਈ ਜਾਦੂਈ ਦੁਨੀਆ ਬਣ ਗਿਆ ਹੋਵੇ। ਰਾਹ ਦੇ ਵਿਚਕਾਰ ਇੱਕ ਵੱਡੇ ਪੁਰਾਣੇ ਰੁੱਖ ਹੇਠ ਉਸ ਨੂੰ ਇੱਕ ਸੋਨੇ ਦਾ ਕੰਪਾਸ ਮਿਲਿਆ। ਕੰਪਾਸ ਦੀਆਂ ਸੂਈਆਂ ਹੌਲੀ-ਹੌਲੀ ਚੱਕਰ ਕੱਟ ਰਹੀਆਂ ਸੀ, ਜਿਵੇਂ ਕਿ ਉਹ ਕਿਸੇ ਖਾਸ ਦਿਸ਼ਾ ਵੱਲ ਇਸ਼ਾਰਾ ਕਰ ਰਹੀਆਂ ਹੋਵਣ। ਅਟਲਪੰਥ ਸਿੰਘ ਨੇ ਕੰਪਾਸ ਨੂੰ ਹੱਥ ਵਿੱਚ ਚੁੱਕ ਲਿਆ ਤੇ ਅੱਗੇ ਤੁਰ ਪਿਆ। ਅਚਾਨਕ ਇੱਕ ਰੰਗੀਲਾ ਤੋਤਾ ਅਸਮਾਨ 'ਚੋਂ ਉਤਰਿਆ ਤੇ ਦਰੱਖਤ ਦੀ ਟਾਹਣੀ ਤੇ ਬੈਠਦਾ ਹੋਇਆ ਹੱਸ ਕੇ ਬੋਲਿਆ, "ਹੌਸਲੇ ਨਾਲ ਕੰਪਾਸ ਦੇ ਪਿੱਛੇ ਚੱਲ, ਛੋਟੇ ਰਾਹੀ, ਤੇ ਤੈਨੂੰ ਜੰਗਲ ਦਾ ਖਜ਼ਾਨਾ ਲੱਭ ਜਾਵੇਗਾ।" ਅਟਲਪੰਥ ਸਿੰਘ ਦੀਆਂ ਅੱਖਾਂ ਚਮਕਣ ਲੱਗੀਆਂ। ਕੰਪਾਸ ਦੀਆਂ ਸੂਈਆਂ ਵੱਲ ਦੇਖਦੇ ਹੋਏ ਉਹ ਇੱਕ ਛੋਟੀ ਜਿਹੀ ਚਟਾਨ ਤੇ ਚੜ੍ਹਿਆ ਤੇ ਰਾਹ ਵਿੱਚ ਉਸ ਨੂੰ ਇੱਕ ਜਾਦੂਈ ਪੁਲ ਵੀ ਮਿਲਿਆ, ਜੋ ਰੰਗ-ਬਰੰਗੇ ਫੁੱਲਾਂ ਨਾਲ ਬਣਿਆ ਹੋਇਆ ਸੀ। ਉਹ ਹੌਲੀ-ਹੌਲੀ ਪੁਲ ਪਾਰ ਕਰ ਗਿਆ ਤੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਰਦਿਆਂ-ਤੁਰਦਿਆਂ ਅਟਲਪੰਥ ਸਿੰਘ ਦੇ ਸਾਹਮਣੇ ਅਚਾਨਕ ਇੱਕ ਵੱਡਾ ਸ਼ੇਰ ਆਣ ਖੜ੍ਹਾ ਹੋਇਆ, ਪਰ ਸ਼ੇਰ ਨੇ ਗਰਜਣ ਦੀ ਬਜਾਏ ਹੌਲੀ-ਹੌਲੀ ਉਸ ਦੇ ਸਾਹਮਣੇ ਬੈਠਣਾ ਸ਼ੁਰੂ ਕੀਤਾ, ਜਿਵੇਂ ਕਿ ਉਹ ਉਸ ਨੂੰ ਕਿਸੇ ਖਾਸ ਰਾਹ ਵੱਲ ਲਿਜਾਣਾ ਚਾਹੁੰਦਾ ਹੋਵੇ। ਅਟਲਪੰਥ ਸਿੰਘ ਹਿੰਮਤ ਕਰਕੇ ਉਸ ਦੀ ਪਿੱਠ ਤੇ ਚੜ੍ਹ ਗਿਆ ਤੇ ਸ਼ੇਰ ਉਸ ਨੂੰ ਲੈ ਕੇ ਅੱਗੇ ਤੁਰ ਪਿਆ। ਜੰਗਲ ਦੇ ਬਿਲਕੁਲ ਵਿਚਕਾਰ ਕੰਪਾਸ ਇੱਕਦਮ ਚਮਕਣ ਲੱਗਾ। ਸਾਹਮਣੇ ਇੱਕ ਪੁਰਾਣਾ ਖਜ਼ਾਨੇ ਵਾਲਾ ਸੰਦੂਕ ਸੀ। ਅਟਲਪੰਥ ਸਿੰਘ ਨੇ ਭੱਜ ਕੇ ਸੰਦੂਕ ਨੂੰ ਖੋਲ੍ਹਿਆ, ਪਰ ਅੰਦਰੋਂ ਸੋਨਾ ਨਹੀਂ, ਸਗੋਂ ਗਿਆਨ ਦੇਣ ਵਾਲੀਆਂ ਚਮਕਦੀਆਂ ਹੋਈਆਂ ਚਮਕਦਾਰ ਕਿਤਾਬਾਂ ਨਿਕਲੀਆਂ। ਉਹ ਕਿਤਾਬਾਂ ਦੀ ਰੌਸ਼ਨੀ ਅਟਲਪੰਥ ਸਿੰਘ ਦੇ ਚਿਹਰੇ ਉੱਤੇ ਚਮਕ ਰਹੀ ਸੀ। ਖੁਸ਼ ਹੋ ਕੇ ਕੰਪਾਸ ਨੂੰ ਹੱਥ ਵਿੱਚ ਫੜਿਆ ਤੇ ਅਟਲਪੰਥ ਸਿੰਘ ਵਾਪਸ ਆਪਣੇ ਘਰ ਦੇ ਵਿਹੜੇ ਵਿੱਚ ਆ ਗਿਆ। ਉਹ ਜਾਦੂਈ ਪਗਡੰਡੀ ਹੌਲੀ-ਹੌਲੀ ਗਾਇਬ ਹੋ ਗਈ, ਪਰ ਉਸ ਦੇ ਦਿਲ ਵਿੱਚ ਇੱਕ ਨਵਾਂ ਖਜ਼ਾਨਾ ਸੀ: ਦਲੇਰੀ, ਗਿਆਨ ਤੇ ਯਾਦਾਂ। ਧੰਨਵਾਦ। ਸਫ਼ਰ ਹਜੇ ਸ਼ੁਰੂ ਹੋਇਆ ਹੈ। ਸਤਿ ਸ਼੍ਰੀ ਅਕਾਲ।